जब अकेला वो मेरे साथ है, हर दम हर पल वो मेरे संग, जब लगे डर वो मेरे साथ है, वो है हमारा यीशु, वो है वो साथी मेरा हरदम, वो है वो साथ हर पल, वो है वो मेरे जीने का मकसद, वो है वो मेरा मसीह। जब दिल होता
ਖੁਸ਼ਖਬਰੀ ਦੇ ਇਸ ਨਵੇਂ ਭਾਗ ਵਿੱਚ ਮੈਂ ਆਪ ਸਭ ਜੀ ਦਾ ਸਵਾਗਤ ਕਰਦਾ ਹਾਂ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 16 ਅਧਿਆਏ ਦੇ 23 ਵਚਨ ਵਿੱਚ ਅਸੀਂ ਇਸ ਪ੍ਰਕਾਰ ਪੜ੍ਹਦੇ ਹਾਂ, ਪਰ ਉਹ ਨੇ ਮੁੜ ਕੇ ਪਤਰਸ ਨੂੰ ਆਖਿਆ, ਹੇ ਸ਼ੈਤਾਨ, ਮੈਥੋਂ ਪਿੱਛੇ ਹਟ, ਤੂੰ ਮੇਰੇ ਲਈ ਠੋਕਰ ਹੈ, ਕਿਉਂ ਜੋ ਤੂੰ ਪਰਮੇਸ਼ਰ ਦੀਆਂ ਨਹੀਂ ਪਰ ਮਨੁੱਖਾਂ ਦੀਆਂ ਗੱਲਾਂ ਦਾ ਧਿਆਨ ਰੱਖਦਾ ਹੈ। ਪ੍ਰਭੂ ਯਿਸੂ ਮਸੀਹ ਨੇ ਜਦੋਂ ਆਪਣੇ ਸਲੀਬੀ ਮੌਤ ਅਤੇ ਮੁਰਦਿਆਂ ਵਿੱਚੋਂ ਜੀ ਉੱਠਣ ਦੇ ਵਿਸ਼ੇ ਬਾਰੇ ਆਪਣੇ ਚੇਲਿਆਂ ਨੂੰ ਸਿਖਾਇਆ ਤਾਂ ਪਤਰਸ ਨੇ ਕਿਹਾ, ਹੇ ਪ੍ਰਭੂ ਜੀ, ਪਰਮੇਸ਼ਰ ਇਹ ਨਾ ਕਰੇ, ਤੇਰੇ ਲਈ ਇਹ ਕਦੇ ਨਾ ਹੋਵੇਗਾ। ਇਸ ਉੱਤੇ ਪ੍ਰਭੂ ਨੇ ਪਤਰਸ ਨੂੰ ਕਿਹਾ, ਹੇ ਸ਼ੈਤਾਨ, ਮੈਥੋਂ ਪਿੱਛੇ ਹਟ, ਤੂੰ ਮੇਰੇ ਲਈ ਠੋਕਰ ਦਾ ਕਾਰਨ ਹੈ। ਪਤਰਸ ਨੂੰ ਸ਼ੈਤਾਨ ਕਹਿ ਕੇ ਪ੍ਰਭੂ ਨੇ ਆਪਣੀ ਨਾਖੁਸ਼ੀ ਨੂੰ ਪ੍ਰਗਟ ਕਿਉਂ ਕੀਤਾ? ਕਿਉਂਕਿ ਸ਼ੈਤਾਨ ਹਮੇਸ਼ਾ ਹੀ ਮਨੁੱਖ ਨੂੰ ਭਰਮਾਉਂਦਾ ਆਇਆ ਹੈ ਅਤੇ ਉਹ ਮਨੁੱਖ ਦੇ ਸਭ ਤੋਂ ਕਰੀਬੀ ਦਾ ਉਪਯੋਗ ਕਰ ਆਪਣੀਆਂ ਚਿਕਣੀਆਂ ਚੋਪੜੀਆਂ ਤੇ ਉਲਝਾਉਣ ਵਾਲੀਆਂ ਗੱਲਾਂ ਨਾਲ ਪਰਮੇਸ਼ਰ ਦੀ ਯੋਜਨਾ ਅਤੇ ਕੰਮਾਂ ਦਾ ਵਿਰੋਧ ਕਰਦਾ ਹੈ। ਹਵਾ ਦੇ ਦੁਆਰਾ ਆਦਮ ਕੋਲੋਂ ਪਾਪ ਕਰਵਾਇਆ, ਅਯੂਬ ਨੂੰ ਉਸ ਦੀ ਪਤਨੀ ਦੁਆਰਾ ਪਰਮੇਸ਼ਰ ਦੀ ਨਿੰਦਾ ਕਰਨ ਲਈ ਉਕਸਾਇਆ, ਹਾਲਾਂਕਿ ਅਯੂਬ ਨੇ ਉਸ ਦੀ ਗੱਲ ਨਾ ਸੁਣੀ। ਹੁਣ ਇੱਥੇ ਪਤਰਸ ਦਾ ਉਪਯੋਗ ਕਰ ਪ੍ਰਭੂ ਯਿਸੂ ਮਸੀਹ ਨੂੰ ਉਸ ਦੇ ਉਦੇਸ਼ ਭਾਵ ਸਲੀਬੀ ਬਲੀਦਾਨ ਤੋਂ ਭਰਮਾਉਣਾ ਚਾਹਿਆ, ਪਰ ਪ੍ਰਭੂ ਨੇ ਉਸ ਨੂੰ ਡਾਂਟਿਆ। ਅੱਜ ਵੀ ਜਦੋਂ ਖੁਸ਼ਖਬਰੀ ਮਨੁੱਖ ਨੂੰ ਸੁਣਾਈ ਜਾਂਦੀ ਹੈ ਤਾਂ ਸ਼ੈਤਾਨ ਕਈ ਪ੍ਰਕਾਰ ਨਾਲ ਮਨੁੱਖ ਨੂੰ ਭਰਮਾਉਂਦਾ ਹੈ ਅਤੇ ਪ੍ਰਭੂ ਤੇ ਵਿਸ਼ਵਾਸ ਕਰਨ ਤੋਂ ਰੋਕਦਾ ਹੈ। ਤੁਸੀਂ ਵੀ ਸ਼ੈਤਾਨ ਦੇ ਬਹਿਕਾਵੇ ਵਿੱਚ ਨਾ ਪਵੋ, ਯਿਸੂ ਮਸੀਹ ਨੂੰ ਪ੍ਰਭੂ ਅਤੇ ਮੁਕਤੀਦਾਤਾ ਕਰਕੇ ਸਵੀਕਾਰ ਕਰ ਸਕੋ। ਪਰਮੇਸ਼ਰ ਅੱਗੇ ਤੁਹਾਡੇ ਲਈ ਮੇਰੀ ਇਹੋ ਪ੍ਰਾਰਥਨਾ ਹੈ।